ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇਸ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਆਪਣੇ ਨਾਲ ਜੁੜੇ ਨੇ ਇੰਜੀਨੀਅਰਜੀਤ ਸਿੰਘ ਜੀ ਕਪੂਰਥਲਾ ਤੋਂ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਹੁਤ ਅੱਛਾ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਤਿਆਗ ਸੀ, ਤਾਂ ਜੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡੇ ਲਈ ਪੂਰੇ ਵਿਸ਼ਵ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਭਾਰਤ ਦੇ ਲਈ ਬੜਾ ਸੰਘਰਸ਼ ਕੀਤਾ, ਭਾਰਤ ਨੂੰ ਇੱਕ ਸੰਵਿਧਾਨ ਦਿੱਤਾ, ਭਾਰਤ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਐਦਾਂ ਦੇ ਮਸੀਹਾ ਬਣੇ। ਤੇ ਆਪਾਂ ਗੱਲਬਾਤ ਕਰਦੇ ਹਾਂ ਇੰਜੀਨੀਅਰਜੀਤ ਸਿੰਘ ਜੀ ਹੁਣਾਂ ਨਾਲ ਕਿ ਇਹਨਾਂ ਵੱਲੋਂ ਵੀ ਇੱਕ ਬੜਾ ਅੱਛਾ ਪ੍ਰਯਾਸ ਕੀਤਾ ਜਾਂਦਾ, ਨਗਰਾਂ ਦੇ ਵਿੱਚ ਲਾਇਬ੍ਰੇਰੀਆਂ ਖੋਲ੍ਹੀਆਂ ਜਾਂਦੀਆਂ। ਇਹਨਾਂ ਵੱਲੋਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਬੁੱਕਾਂ ਦੇ ਕਰੀਬ ਜਿਹੜਾ ਇਹਨਾਂ ਨੇ ਰਿਲੀਜ਼ ਕੀਤੀਆਂ। ਸੋ ਲਿਖਣ ਦਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਉੱਪਰ ਲਿਟਰੇਚਰ ਲਿਖਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਮਿਸ਼ਨ ਸੀ ਉਹ ਹੈ ਕੀ ਸੀ ਔਰ ਅਸੀਂ ਕਿਵੇਂ ਸਮਝ ਸਕਦੇ ਹਾਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ। ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ Dravid channel ਦੇ ਤੁਹਾਡਾ ਬਹੁਤ ਹੀ ਧੰਨਵਾਦ ਕਰਦਾ ਕਿ ਤੁਸੀਂ ਐਕਚੁਅਲੀ ਸਹੀ ਰੂਪ ਦੇ ਵਿੱਚ ਜੋ ਮਾਨਵਤਾ ਦੀ ਲਹਿਰ ਹੈ, ਉਹਦੇ ਵਿੱਚ ਹਿੱਸਾ ਲੈ ਰਹੇ ਹੋ, ਕਿਉਂਕਿ ਦੁਨੀਆ ਦੇ ਵਿੱਚ ਜ਼ਿਆਦਾਤਰ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਜ਼ਿੰਦਗੀ ਦਾ ਮਕਸਦ ਹੀ ਨਹੀਂ ਪਤਾ ਚੱਲਦਾ ਕਿ ਕੀ ਆ ਸਾਡੀ ਜ਼ਿੰਦਗੀ ਦਾ ਮਕਸਦ।
ਜੀ।
ਕਿਉਂਕਿ ਮਨੁੱਖ ਜਦੋਂ ਆਉਂਦਾ ਹੈਗਾ, ਉਹਨੂੰ ਸਮਾਜ ਦੇ ਵਿੱਚ ਜੋ ਚੀਜ਼ ਨਜ਼ਰ ਆਉਂਦੀ ਆ, ਉਹ ਸਮਾਜ ਨੂੰ ਅਡਾਪਟ ਕਰਦਾ ਤੁਰਿਆ ਚਲਾ ਜਾਂਦਾ। ਕਈ ਵਾਰੀ ਉਹ ਰਸਤੇ ਤੋਂ ਇੰਨਾ ਭਟਕ ਜਾਂਦਾ ਕਿ ਉਹਨੂੰ ਉਹੀ ਰਸਤਾ ਲੱਗਦਾ ਕਿ ਸਾਡਾ ਠੀਕ ਹੈ। ਜੀ। ਬਹੁਜਨ ਸਮਾਜ ਨੂੰ ਲੰਬੇ ਸਮੇਂ ਤੋਂ ਗੁਲਾਮੀ ਦੇ ਕਾਰਨ ਉਹਨਾਂ ਨੂੰ ਪਤਾ ਹੀ ਨਹੀਂ ਆਪਣੇ ਹੱਕ ਹਕੂਕ ਦਾ ਕਿ ਮਾਨਵ ਜੀਵਨ ਕੀ ਹੁੰਦਾ। ਇੱਕ ਮਸੀਹਾ ਸਾਡੇ ਬਾਬਾ ਸਾਹਿਬ ਅੰਬੇਡਕਰ, ਜਿਹੜੇ 1891 ਦੇ ਵਿੱਚ ਪੈਦਾ ਹੋਏ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨਾ ਪਿਆ ਤੇ ਉਹਨਾਂ ਨੂੰ ਬਹੁਤ ਵੱਡੀ ਔਰ ਬਹੁਤ ਤਰ੍ਹਾਂ ਦੇ ਨਾਲ ਤਸੀਹੇ, ਜਲਾਲਤ ਸਹਿਣੀ ਪਈ।
ਜੀ।
ਕੁਝ ਲੋਕ ਹੁੰਦੇ ਆ ਜਿਹੜੇ ਕਿ ਉਸ ਜਲਾਲਤ ਨੂੰ ਗੁਲਾਮੀ ਸਮਝ ਕੇ ਆਪਣੀ ਜ਼ਿੰਦਗੀ ਜੀਂਦੇ ਆ। ਕੁਝ ਲੋਕ ਅਣਖੀ ਹੁੰਦੇ ਆ ਜਿਨ੍ਹਾਂ ਨੂੰ ਆਪਣੇ ਸਨਮਾਨ ਦਾ ਅਹਿਸਾਸ ਹੋਇਆ, ਉਹਨਾਂ ਨੂੰ ਸਨਮਾਨ ਦਾ ਅਹਿਸਾਸ ਹੋਇਆ। ਉਹਨਾਂ ਨੇ ਬਹੁਤ ਉੱਚ ਸਿੱਖਿਆ ਜਿਹੜੀ ਹਾਸਲ ਕੀਤੀ, ਜਿਹਦੇ ਵਿੱਚ ਮਹਾਰਾਜ ਬੜੌਦਾ ਦਾ ਬਹੁਤ ਵੱਡਾ ਰੋਲ ਹੈ।
ਜੀ।
ਮਾਸਟਰ ਅਰਜਨ ਕਿਰਲੋਸਕਰ ਦਾ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਸ਼ਾਹੂ ਜੀ ਮਹਾਰਾਜ ਨਾਲ ਮਿਲਾਇਆ ਸੀ। ਤੇ ਜਦੋਂ ਉਹਨਾਂ ਨੇ ਪਹਿਲੀ ਵਾਰ 10ਵੀਂ ਪਾਸ ਕੀਤੀ, ਕਿਸੇ ਬਹੁਜਨ ਸਮਾਜ ਦੇ ਬੱਚੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਸੀ।
ਜੀ।
ਔਰ ਉਹਨਾਂ ਦਿਨਾਂ ਦੇ ਵਿੱਚ ਜੋ ਅਛੂਤ ਸਮਾਜ ਨੂੰ ਪੜ੍ਹਨ ਦੀ ਤਾਂ ਦੂਰ ਦੀ ਗੱਲ, ਸਕੂਲ ਦੇ ਲਾਗੇ ਵੀ ਢੁਕਣ ਨਹੀਂ ਦਿੱਤਾ ਜਾਂਦਾ ਸੀ।
ਜੀ।
ਤੇ ਬਾਬਾ ਸਾਹਿਬ ਨੂੰ ਪਹਿਲਾਂ ਜਦੋਂ ਉਹ ਦਾਖਲਾ ਲੈਣ ਗਏ ਤੇ ਉੱਥੇ ਦੇ ਹੈੱਡਮਾਸਟਰ ਨੇ, ਟੀਚਰ ਨੇ ਬੜੀ ਹੀ ਜਲਾਲਤ ਦੇ ਮਤਲਬ ਨਾਲ, ਬੜੀ ਬੇਸ਼ਰਮੀ ਦੇ ਨਾਲ ਕਿਹਾ ਕਿ ਤੂੰ ਪੜ੍ਹ ਲਿਖ ਕੇ ਕੀ ਕਰੇਂਗਾ? ਜੀ। ਔਰ ਬਾਬਾ ਸਾਹਿਬ ਅਣਖੀ ਸੀ, ਉਹਨਾਂ ਨੇ ਪਹਿਲਾਂ ਸੁਣਿਆ, ਦੂਜੀ ਵਾਰ ਉਹਨੇ ਕਿਹਾ ਕਿ ਮੈਂ ਪੜ੍ਹ ਲਿਖ ਕੇ ਕੀ ਕਰੂੰਗਾ, ਇਹ ਪੁੱਛਣਾ ਤੁਹਾਡਾ ਅਧਿਕਾਰ ਨਹੀਂ। ਜੇ ਤੁਸੀਂ ਦੁਬਾਰਾ ਇਹ ਗੱਲ ਕੀਤੀ ਤਾਂ ਫਿਰ ਮੇਰਾ ਜਿਹੜਾ ਗੁੱਸਾ ਹੋਰ ਮਤਲਬ ਅੱਗੇ ਵੱਧ ਜਾਣਾ ਹੈਗਾ। ਜੀ। ਤੇ ਉਹ ਚੁੱਪ ਕਰ ਗਿਆ। ਉਸ ਤੋਂ ਬਾਅਦ ਬਾਬਾ ਸਾਹਿਬ ਨੂੰ ਪੰਜ ਸ਼ਰਤਾਂ ਦੇ ਉੱਤੇ ਸਕੂਲ ਦੇ ਵਿੱਚ ਐਡਮਿਸ਼ਨ ਮਿਲੀ। ਸਾਡੇ ਬੱਚਿਆਂ ਨੂੰ ਨਹੀਂ ਪਤਾ ਅੱਜ ਕੱਲ੍ਹ, ਕਿਉਂਕਿ ਸਾਨੂੰ ਸੰਵਿਧਾਨ ਦੇ ਤਹਿਤ ਸਿੱਖਿਆ ਦੇ ਅਧਿਕਾਰ ਮਿਲ ਚੁੱਕੇ ਆ, ਸਾਨੂੰ ਆਪਣੀ ਐਜੂਕੇਸ਼ਨ ਦਾ ਨਹੀਂ ਪਤਾ, ਖਾਲੀ ਅਕੈਡਮਿਕ ਐਜੂਕੇਸ਼ਨ ਲਈ। ਜੀ। ਔਰ ਉਸ ਤੋਂ ਬਾਅਦ ਅਸੀਂ ਆਪਣੀ ਨੌਕਰੀ ਤੇ ਨੌਕਰੀ ਤੋਂ ਬਾਅਦ ਆਪਣੇ ਪਰਿਵਾਰ ਦੇ ਪਰਿਵਾਰ ਜੀ ਕੇ ਬਸ ਆਪਣੀ ਜ਼ਿੰਦਗੀ ਖਤਮ। ਜੋ ਉਹ ਪੁਰਖਿਆਂ ਜਿਨ੍ਹਾਂ ਦੀ ਬਦੌਲਤ ਸਾਨੂੰ ਸਿੱਖਿਆ ਦੇ ਅਧਿਕਾਰ ਮਿਲੇ, ਉਹਨਾਂ ਬਾਰੇ ਪਤਾ ਹੀ ਨਹੀਂ ਚੱਲਦਾ।
ਜੀ ਸਰ, ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਬਾਬਾ ਸਾਹਿਬ ਨੂੰ ਕਿਵੇਂ ਸਮਝੀਏ। ਹਜ਼ਾਰਾਂ ਸੰਗਠਨ ਨੇ ਪੰਜਾਬ ਦੇ ਵਿੱਚ ਜਿਹੜੇ ਜੈ ਭੀਮ, ਜੈ ਭੀਮ ਦਾ ਨਾਅਰਾ ਲਾਉਂਦੇ ਆ, ਪਰ ਅਸਲ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਿਵੇਂ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਵਿਚਾਰਧਾਰਾ ਆ, ਉਹ ਘਰ ਘਰ 'ਚ ਪਹੁੰਚਾ ਸਕਦੇ ਹਾਂ, ਕਿਵੇਂ, ਉਹ ਕਿਹੜਾ ਤਰੀਕਾ ਆ, ਕਿਹੜਾ ਫਾਰਮੂਲਾ ਜਿਸ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਸਮਾਜ ਦੇ ਵਿੱਚ ਅਵੇਅਰ ਕਰ ਸਕਦੇ ਹਾਂ ਬਾਬਾ ਸਾਹਿਬ ਦੇ ਪ੍ਰਤੀ?
ਦੇਖੋ, ਇੱਦਾਂ ਜਿੱਦਾਂ ਜਿੱਦਾਂ ਬਾਬਾ ਸਾਹਿਬ ਦੀ ਲਹਿਰ ਲਗਾਤਾਰ ਅੱਗੇ ਉੱਪਰ ਜਾ ਰਹੀ ਆ ਤੇ ਇਹਦੇ ਵਿੱਚ ਇੱਕ ਹੋਰ ਵੀ ਡਾਊਨਫਾਲ ਆ ਰਹੀ ਆ ਕਿ ਸਾਡੇ ਵਿਰੋਧੀ ਜਿਹੜੇ ਹੈਗੇ ਆ, ਉਹ ਉਹਨਾਂ ਲੋਕਾਂ ਤੱਕ ਪਹੁੰਚਦੇ, ਉਹ ਕਹਿੰਦੇ, "ਯਾਰ, ਬਾਬਾ ਸਾਹਿਬ ਨੇ ਬੜਾ ਕੁਛ ਕੀਤਾ ਤੁਹਾਡੇ ਲਈ, ਆਪਾਂ ਜੈ ਜੈਕਾਰ ਕਰਨੀ ਆ ਉਹਨਾਂ ਦੀ ਔਰ ਬਾਬਾ ਸਾਹਿਬ ਦੇ ਜਨਮ ਦਿਨ ਮਨਾਉਣੇ ਆ।" ਤਾਂ ਕਈ ਜਗ੍ਹਾ ਤੇ ਮੈਨੂੰ ਪਤਾ ਚੱਲਿਆ ਕਿ ਬਾਬਾ ਸਾਹਿਬ ਦੇ ਜਨਮ ਦਿਨ ਦੇ ਅੱਜ ਕੇਕ ਕੱਟੇ ਜਾ ਰਹੇ, ਜਿੱਦਾਂ ਅਸੀਂ ਬੱਚਿਆਂ ਦੇ ਕੇਕ ਕੱਟਦੇ ਹਾਂ, ਜਿਹੜੀ ਕਿ ਬਹੁਤ ਹੀ ਮੈਂ ਦੇਖਿਆ ਕਿ ਇਹ ਮਤਲਬ ਮੈਂ ਆਪਣੇ ਤੌਰ ਤੇ ਸਮਝਦਾ ਗਲਤ ਗੱਲ ਹੈ। ਬਾਬਾ ਸਾਹਿਬ ਦੇ ਜਨਮ ਦਿਨ ਮਨਾਉਣਾ ਨਹੀਂ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਡਾਪਟ ਕਰਨਾ, ਅਮਲ ਕਰਨਾ ਸੀ। ਅਮਲ ਕਿੱਦਾਂ ਕਰਨਾ? ਅਮਲ ਦੇਖੋ ਇਹ ਹੈ ਕਿ ਅਸੀਂ ਆਪਣੇ ਖਰਚੇ ਜੋ ਅਸੀਂ ਕਮਾਉਂਦੇ ਹਾਂ, ਉਹ ਕਮਾਈ ਸਾਡੀ ਹਾਰਡ ਕੈਸ਼ ਆ, ਉਹਨੂੰ ਆਪਣੇ ਬੱਚਿਆਂ ਦੀ ਐਜੂਕੇਸ਼ਨ, ਜੇ ਤੁਹਾਡੇ ਕੋਲ ਸਫੀਸ਼ੀਐਂਟ ਹੋਰ ਹੈਗੀ ਆ, ਤਾਂ ਅੱਗੇ ਸਮਾਜ ਦੇ ਵਿੱਚ ਜਿਹੜੇ ਬੱਚਿਆਂ ਨੂੰ ਇਸ ਵਕਤ ਐਜੂਕੇਸ਼ਨ ਦੀ ਜ਼ਰੂਰਤ ਹੈ, ਉਹਨਾਂ ਦੇ ਪੇਰੈਂਟਸ ਨਹੀਂ ਮਤਲਬ ਪੜ੍ਹਾ ਪਾਉਂਦੇ, ਉਹਨਾਂ ਨੂੰ ਐਜੂਕੇਸ਼ਨ ਦੇਣੀ। ਕਿਉਂਕਿ ਜਦੋਂ ਜਦੋਂ ਜਿੱਦਾਂ ਜਿੱਦਾਂ ਉਹ ਧੀਰੇ ਧੀਰੇ ਉਹ ਆਪਣਾ ਗਿਆਨ ਪ੍ਰਾਪਤ ਕਰਨਗੇ, ਇਤਿਹਾਸ ਤੋਂ ਜਾਣੂ ਹੋਣਗੇ, ਫਿਰ ਉਹਨਾਂ ਨੂੰ ਪਤਾ ਚੱਲੇਗਾ ਕਿ ਕਿਹਨਾਂ ਨੇ ਸਾਡੇ ਲਈ ਕੀਤਾ ਹੈਗਾ। ਅੱਜ ਸਾਡੇ ਵਿਰੋਧੀ ਜਿਹੜੇ ਹੈਗੇ ਆ, ਬੜੀ ਵੱਡੀ ਪੱਧਰ ਸੰਸਾਰ ਵਿਸ਼ਵ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਹਰ ਜਗ੍ਹਾ ਤੇ ਬਾਬਾ ਸਾਹਿਬ ਦਾ ਨਾਮ ਜੈ ਜੈਕਾਰ ਕੀਤੀ ਜਾ ਰਹੀ ਆ, ਲੇਕਿਨ ਉਹਨਾਂ ਦੇ ਮਿਸ਼ਨ ਤੋਂ ਭਟਕਾਇਆ ਜਾ ਰਿਹਾ ਹੈਗਾ।
ਜੀ, ਜੀ। ਸਰ, ਤੇ ਮੈਂ ਇੱਕ ਹੋਰ ਜਾਣਨਾ ਚਾਹੁੰਦਾ ਕਿ ਤੁਹਾਡੇ ਵੱਲੋਂ ਜਿਹੜੀਆਂ ਬਾਬਾ ਸਾਹਿਬ ਦੀਆਂ 10 ਦੇ ਕਰੀਬ ਬੁੱਕਾਂ ਤੁਸੀਂ ਜਿਹੜੀਆਂ ਲਿਖ ਦਿੱਤੀਆਂ ਬਾਬਾ ਸਾਹਿਬ ਦੇ ਉੱਪਰ, ਔਰ ਮੈਂ ਜਾਣਨਾ ਚਾਹੁੰਦਾ ਕਿ ਉਹ ਬੁੱਕਾਂ ਦੇ ਨਾਮ ਵੀ ਜ਼ਰੂਰ। ਸਾਥੀਓ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜੇ ਇੱਕ ਬੁੱਕ ਤੁਹਾਨੂੰ ਚਾਹੀਦੀ ਹੋਵੇ, ਤੁਹਾਨੂੰ ਨੰਬਰ ਵੀ ਸਕਰੀਨ ਤੇ ਮੈਂਸ਼ਨ ਕਰ ਦੇਵਾਂਗੇ। ਔਰ ਮੈਂ ਬੁੱਕਾਂ ਬਾਰੇ ਜਾਣਨਾ ਚਾਹੁੰਦਾ ਕਿ ਇਹਨਾਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਬੁੱਕ ਆ, ਇੱਕ ਬੁੱਕ ਦਾ ਅੱਜ ਇਹ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਸਟ ਵੀ ਹੋਇਆ, ਜਿਹੜਾ ਸਰ ਹੁਣਾਂ ਵੱਲੋਂ ਲਿਖੀ ਗਈ। ਸੋ ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਉੱਤੇ ਵੀ ਲਿਖਣਾ ਬਹੁਤ ਵੱਡੀ ਇੱਕ ਆਪਣੇ ਆਪ ਦੇ ਵਿੱਚ ਉਪਲਬਧੀ ਵੀ ਕਹਿ ਸਕਦੇ ਹਾਂ ਕਿ ਬੜਾ ਸੰਘਰਸ਼ ਕਰਕੇ ਸਾਰਾ ਕੁਝ ਸਾਨੂੰ ਜਿਹੜਾ ਕਰਨਾ ਪੈ ਰਿਹਾ, ਉਹ ਸਮਾਜ ਦੇ ਵਿੱਚ ਪੇਸ਼ ਕਰ ਰਹੇ ਨੇ ਲਿਟਰੇਚਰ। ਸੋ ਉਹ ਵੀ ਇਹਨਾਂ ਤੋਂ ਜਾਣਦੇ ਹਾਂ। ਹਾਂਜੀ ਸਰ।
ਹਾਂਜੀ, ਮੈਂ ਕਹਿਣਾ ਚਾਹੁੰਦਾ ਕਿ ਮੈਂ ਕਰੀਬ 37 ਸਾਲ ਤੋਂ ਲਗਾਤਾਰ ਸਮਾਜ ਦੇ ਵਿੱਚ ਕੰਮ ਕਰ ਰਿਹਾ। ਜੀ। ਔਰ ਸਾਨੂੰ ਕਦੀ ਸਮਾਂ ਨਹੀਂ ਮਿਲਿਆ, ਕਿਉਂਕਿ ਅਸੀਂ ਇਹ ਕਦੀ ਨਹੀਂ ਆਪਣਾ, ਕਿਉਂਕਿ ਦੇਖੋ ਸਾਡੀ ਜ਼ਿੰਦਗੀ ਇੱਕ ਹੈ, ਸਮਾਂ ਲਿਮਟਿਡ ਹੈ, ਤੇ ਇੱਕ ਇੱਕ ਪਲ ਜਿਹੜਾ ਹੈਗਾ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਦੇ ਲਈ ਲਗਾਉਣਾ, ਤਦ ਹੀ ਸਾਡਾ ਆਉਣ ਦਾ ਫਾਇਦਾ। ਅਦਰਵਾਈਜ਼ ਤਾਂ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਪੜ੍ਹੇ ਲਿਖਿਆਂ ਨੇ ਧੋਖਾ ਦਿੱਤਾ, ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਆ, ਖਾਸ ਕਰਕੇ ਸਾਡੇ ਪੜ੍ਹੇ ਲਿਖਿਆਂ ਲਈ, ਕਿਉਂਕਿ ਸਾਨੂੰ ਜੋ ਬਾਬਾ ਸਾਹਿਬ ਦੇ ਮਿਸ਼ਨ ਦਾ, ਸੰਘਰਸ਼ਾਂ ਦਾ ਫਾਇਦਾ ਸਾਨੂੰ ਮਿਲਿਆ, ਸਾਡੇ ਪਰਿਵਾਰਾਂ ਨੂੰ ਮਿਲਿਆ, ਸਾਡੇ ਬੱਚਿਆਂ ਨੂੰ ਮਿਲਿਆ। 2020 ਦੇ ਵਿੱਚ ਕੋਵਿਡ ਆਇਆ ਜਦੋਂ, ਉਹਨਾਂ ਦਿਨਾਂ ਦੇ ਵਿੱਚ ਜਿਹੜੀ ਹੈਗੀ ਘਰਾਂ ਦੇ ਵਿੱਚ ਲੋਕਾਂ ਨੂੰ ਬੰਦ ਕਰ ਦਿੱਤਾ ਗਿਆ ਤੇ ਕਰੀਬ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਪਕਵਾਨ ਅਲੱਗ-ਅਲੱਗ ਬਣਾ ਕੇ ਖਾਂਦੇ ਸੀ, ਕਿਉਂਕਿ ਘਰੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ। ਮੇਰੇ ਕੋਲੇ ਕਰੀਬ 5-6 ਹਜ਼ਾਰ ਬੁੱਕ ਮੇਰੇ ਲਾਇਬ੍ਰੇਰੀ ਆ, ਮੇਰੇ ਘਰ ਹੈਗੀ ਆ। ਜੀ। ਤੇ ਉਹਦੇ ਵਿੱਚੋਂ ਜਦੋਂ ਮੈਂ ਪੜ੍ਹੀਆਂ ਬਾਬਾ ਸਾਹਿਬ ਦੀਆਂ, ਮਤਲਬ ਲਗਾਤਾਰ ਮੈਂ ਪੜ੍ਹਦਾ ਰਹਿੰਦਾ ਸੀ। ਮੇਰਾ ਮਨ ਕੀਤਾ ਕਿ ਕਿਉਂ ਨਾ ਬਾਬਾ ਸਾਹਿਬ ਦੀ ਛੋਟੀ ਜੀਵਨੀ, ਸਰਲ ਜੀਵਨੀ, ਉਹ ਹਰ ਘਰ ਘਰ ਤੱਕ ਪਹੁੰਚਾਈ ਜਾਵੇ। ਤੇ ਮੈਂ ਉਹ ਕਿਤਾਬ ਲਿਖਣੀ ਸ਼ੁਰੂ ਕੀਤੀ। ਉਹਨਾਂ ਸਮੇਂ ਦੇ ਉੱਤੇ ਕੁਝ ਸਾਲ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਨੇ ਕਿਹਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਜੇ ਸਾਡੇ ਦੇਸ਼ 'ਚ ਪੈਦਾ ਹੁੰਦੇ ਤਾਂ ਅਸੀਂ ਉਹਨਾਂ ਨੂੰ ਸੂਰਜ ਕਹਿੰਦੇ, ਔਰ ਉਹਨਾਂ ਨੇ ਉਹਨਾਂ ਨੂੰ ਸਿੰਬਲ ਆਫ ਨੌਲੇਜ ਦਾ ਖਿਤਾਬ ਦਿੱਤਾ, ਗਿਆਨ ਦੇ ਪ੍ਰਤੀਕ।
ਗਿਆਨ ਦੇ ਪ੍ਰਤੀਕ।
ਤੋ ਗਿਆਨ ਦੇ ਪ੍ਰਤੀਕ ਮੇਰੇ ਦਿਮਾਗ 'ਚ ਆਈਡੀਆ, ਮੈਂ ਗਿਆਨ ਦੇ ਪ੍ਰਤੀਕ ਕਿਤਾਬ ਲਿਖੀ। ਮੈਂ ਕਰੀਬ ਬਹੁਤ ਵੱਡੇ ਬੁੱਕਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਮਤਲਬ ਝੰਜੋਲਿਆ, ਉਹਦੇ ਵਿੱਚੋਂ ਮਤਲਬ ਸਰਲ ਭਾਸ਼ਾ ਦੇ ਵਿੱਚ ਮੈਂ ਲਿਖੀ ਬੁੱਕ, ਤੇ ਉਹ ਬੁੱਕ ਇੰਨੀ ਕੁ ਜ਼ਿਆਦਾ ਫੇਮਸ ਹੋ ਗਈ, ਉਹ ਇੰਨੀ ਕੁ ਜ਼ਿਆਦਾ ਲੋਕਾਂ ਤੱਕ ਗਈ। ਜਦੋਂ ਮੈਨੂੰ ਫੋਨ ਆਉਂਦੇ ਆ ਤੇ ਮੈਨੂੰ ਬੜਾ ਨਾ ਗੌਰਵ ਮਹਿਸੂਸ ਹੁੰਦਾ ਹੈਗਾ। ਹੁਣੇ ਜੇ ਪਿਛਲੇ ਸਾਲ ਬਠਿੰਡਾ ਤੋਂ ਕਿਸੇ ਬਜ਼ੁਰਗ ਔਰਤ ਨੇ ਕਿਹਾ ਕਿ ਮੇਰਾ ਨਾਮ ਲੈ ਕੇ ਕਿਹਾ ਹੈਗਾ ਕਿ ਕਿਤਾਬ ਤੁਸੀਂ ਲਿਖੀ ਆ ਤੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਕਿਹਾ ਜੀ ਧੰਨਵਾਦ ਦੀ ਜ਼ਰੂਰਤ ਨਹੀਂ, ਤੁਸੀਂ ਕਿੱਦਾਂ ਪੜ੍ਹੀ, ਕਿੱਦਾਂ ਮਿਲੀ? ਉਹਨਾਂ ਨੇ ਦੱਸਿਆ ਉਹਦੇ ਬਾਰੇ ਵਿੱਚ। ਲੇਕਿਨ ਹੁਣ ਰੀਸੈਂਟਲੀ ਪਿਛਲੇ ਹਫ਼ਤੇ ਸੈਰੀ ਟੀਚਰ ਹੈਗੇ ਆ ਸਿਉੜਾ ਤੋਂ ਲੁਧਿਆਣੇ ਦੇ ਨਾਲ। ਜੀ। ਉਹਨਾਂ ਨੇ ਮੇਰਾ ਨਾਮ ਪੁੱਛਿਆ, ਉਹਨਾਂ ਨੇ ਕਿਹਾ ਜੀ ਇੱਦਾਂ ਕਿ ਇੱਕ ਕਿਤਾਬ ਹੈ ਤੁਹਾਡੀ ਗਿਆਨ ਦੇ ਪ੍ਰਤੀਕ, ਉਹ ਚਾਹੀਦੀ, ਮੈਂ ਕੰਪੀਟੀਸ਼ਨ ਕਰਾਉਣਾ 14 ਅਪ੍ਰੈਲ ਨੂੰ, ਤੇ ਤੁਸੀਂ ਕਿੱਦਾਂ ਸਾਨੂੰ ਪਹੁੰਚਾ ਸਕਦੇ ਹੋ, ਤੁਹਾਡੇ ਕੋਲੇ ਆ ਜਾਈਏ, ਕਿੰਨੇ ਦੀ ਕਿਤਾਬ ਹੈ? ਮੈਂ ਕਿਹਾ ਜੀ ਉਹ 21 ਰੁਪਏ 50 ਪੈਸੇ 'ਚ ਸਾਨੂੰ ਪੈਂਦੀ ਆ, ਮੈਂ 1.5 ਰੁਪਏ ਕੋਲੋਂ ਪਾ ਕੇ 20 ਰੁਪਏ ਦੇ ਵਿੱਚ ਦਿੰਦਾ ਰੀਪ੍ਰਿੰਟ ਵਾਸਤੇ। ਤੇ ਉਹਨਾਂ ਨੇ ਕਿਹਾ ਜੀ 80 ਬੁੱਕਸ ਸਾਨੂੰ ਚਾਹੀਦੀਆਂ, ਪਰ ਤੁਹਾਨੂੰ ਸ਼ਾਮ ਨੂੰ ਦੱਸਦਾ। ਸ਼ਾਮੀਂ ਉਹਨਾਂ ਨੇ ਦੱਸਿਆ ਜੀ ਸਾਡਾ ਇੰਨਾ ਬਜਟ ਨਹੀਂ, ਸਾਡਾ 1000 ਰੁਪਏ ਦਾ ਬਜਟ ਹੈ। ਬੜੀ ਮੈਨੂੰ ਖੁਸ਼ੀ ਹੋਈ ਤੇ ਮੈਂ ਉਹਨਾਂ ਨੂੰ ਜਿਹੜੀ ਹੈਗੀ ਆ 50 ਕਿਤਾਬਾਂ ਤੇ 10 ਆਪਣੀਆਂ ਦੂਜੀਆਂ ਕਿਤਾਬਾਂ ਭੇਜੀਆਂ। ਮੈਂ ਕਿਹਾ ਵੀ ਤੁਹਾਨੂੰ ਮੇਰੀ ਕਿਤਾਬ ਕਿੱਥੋਂ ਮਿਲੀ? ਉਹ ਕਹਿੰਦੇ ਜੀ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਸੀ, ਗਿਆਨ ਦੇ ਪ੍ਰਤੀਕ ਸੁਣ ਕੇ ਮਤਲਬ ਜਿਹੜਾ ਹੈਗਾ ਸਾਡੇ ਆਈਡੀਆ ਆਇਆ। ਜਦੋਂ ਮੈਂ ਖੁਦ ਕਿਤਾਬ ਪੜ੍ਹੀ, ਛੇ-ਸੱਤ ਵਾਰੀ ਪੜ੍ਹੀ, ਤੇ ਮੈਂ ਸੋਚਿਆ ਕਿ ਯਾਰ ਉਸ ਲੇਖਕ ਨਾਲ ਕਰਕੇ ਮੈਂ ਲੋਕਾਂ ਤੱਕ ਪਹੁੰਚਾਵਾਂ। ਬੜੀ ਮੈਨੂੰ ਖੁਸ਼ੀ ਤੇ ਮੈਂ ਉਹਨਾਂ ਨੂੰ 50 ਕਿਤਾਬਾਂ, ਅੱਜ ਪ੍ਰੋਗਰਾਮ ਸਿਉੜਾ ਰਾੜਾ ਸਾਹਿਬ ਦੇ ਨਾਲ ਲੁਧਿਆਣੇ ਅੱਜ ਕੰਪੀਟੀਸ਼ਨ ਵੀ ਹੋ ਰਿਹਾ, ਅੱਜ ਲੋਕਾਂ ਤੱਕ ਪਹੁੰਚ ਰਹੀ ਆ। ਕਿਤਾਬਾਂ ਜਿਹੜੀ ਹੈਗੀਆਂ ਨੇ, ਜਿਹੜੀ ਜ਼ਿੰਦਗੀ ਦੇ ਵਿੱਚ ਇੱਕ ਕ੍ਰਾਂਤੀ ਪੈਦਾ ਕਰਦੀਆਂ ਨੇ। ਔਰ ਬਾਬਾ ਸਾਹਿਬ ਦੇ ਕੋਲੇ ਲਾਸਟ ਦੇ ਉੱਤੇ 20,000 ਤੋਂ ਉੱਪਰ ਕਿਤਾਬਾਂ ਸੀ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ, ਔਰ ਉਹਨੇ ਕ੍ਰਾਂਤੀ ਪੈਦਾ ਕਰਕੇ ਸਾਡੇ ਵਰਗੇ ਜਿਨ੍ਹਾਂ ਨੂੰ ਮਤਲਬ ਮਤਲਬ ਕੀੜੇ ਮਕੌੜਿਆਂ ਦੀ ਤਰ੍ਹਾਂ ਸਮਝਿਆ ਜਾਂਦਾ ਸੀ, ਅੱਜ ਅਸੀਂ ਅੱਜ ਚੇਅਰ ਤੇ ਬੈਠੇ ਹਾਂ ਜਾਂ ਅੱਜ ਅਸੀਂ ਸੁੱਖ ਨਾਲ ਮਾਣ ਰਹੇ ਹਾਂ, ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ ਉਹਨਾਂ ਕਿਤਾਬਾਂ ਦਾ। ਮੈਂ ਤਾਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਕੁਛ ਕਰੋ ਨਾ, ਔਰਤਾਂ ਨੂੰ ਇੱਕ ਚੀਜ਼ ਕਰੋ, ਬੇਸ਼ੱਕ ਘੱਟ ਪਹਿਨ ਲਓ, ਘੱਟ ਖਾ ਲਓ, ਇੱਕ ਟਾਈਮ ਦਾ ਖਾਣਾ ਨਹੀਂ ਵੀ ਖਾਓ, ਲੇਕਿਨ ਆਪਣੇ ਬੱਚਿਆਂ ਨੂੰ ਜਿੱਦਾਂ ਵੀ ਤੁਹਾਨੂੰ ਮਤਲਬ ਔਖੇ ਸਥਿਤੀ 'ਚ ਮਤਲਬ ਪੜ੍ਹਾਉਣਾ ਪੈਂਦਾ, ਉਹਨਾਂ ਨੂੰ ਅੱਛੀ ਤੋਂ ਅੱਛੀ ਐਜੂਕੇਸ਼ਨ ਦਿਓ। ਔਰ ਅਸੀਂ ਵੀ ਕਰੀਬ ਸਾਡੀ ਮਤਲਬ ਟਾਰਗੇਟ ਆ 14 ਬੱਚਿਆਂ ਦਾ, ਜਿਹਦੇ 'ਚੋਂ ਤਿੰਨ ਬੱਚੇ ਅਡਾਪਟ ਕਰ ਚੁੱਕੇ, 14 ਬੱਚੇ ਅਸੀਂ ਅਡਾਪਟ ਕਰਨੇ, ਕਿਉਂਕਿ ਬਾਬਾ ਸਾਹਿਬ ਦੇ ਨਾਮ ਦੇ ਨਾਲ ਚੱਲਣਾ, ਜਿਨ੍ਹਾਂ ਦੀ ਬਦੌਲਤ ਸਾਨੂੰ ਮਿਲੀ ਆ। ਐਦਾਂ ਹੀ 14 ਲਾਇਬ੍ਰੇਰੀ ਖੋਲ੍ਹਣੀਆਂ, ਜਿਨ੍ਹਾਂ ਦੇ ਪਹਿਲੀ ਲਾਇਬ੍ਰੇਰੀ ਸੁਰਖਪੁਰ ਖੋਲ੍ਹੀ ਆ, ਦੂਜੀ ਪਿੰਡ ਫੁੱਲ ਨਕੋਦਰ, ਲੋਹੀਆਂ ਖਾਸ ਦੇ ਨਾਲ ਹੈ, ਤੇ ਇਸ ਤੋਂ ਬਾਅਦ ਅੱਗੇ ਅਸੀਂ ਲਾਇਬ੍ਰੇਰੀਆਂ ਜਿਹੜੀਆਂ ਕਿ 14 ਖੋਲ੍ਹਣੀਆਂ ਨੇ ਤੇ ਔਰ 14 ਬੱਚੇ ਨੂੰ ਅਡਾਪਟ ਕਰਨਾ ਅਸੀਂ। ਤੇ ਇਹ ਸਾਡਾ ਇਹ ਨਹੀਂ ਕੋਈ ਅਹਿਸਾਨ ਨਹੀਂ ਹੈ, ਇਹ ਬਾਬਾ ਸਾਹਿਬ ਦਾ ਅਹਿਸਾਨ ਹੈ ਕਿ ਅਗਰ ਸੱਤ ਜਨਮ ਵੀ ਅਸੀਂ ਲੈ ਲਈਏ, ਫਿਰ ਵੀ ਉਸ ਬਾਬਾ ਸਾਹਿਬ ਦਾ ਅਹਿਸਾਨ ਨਹੀਂ ਭੁੱਲ ਸਕਦੇ। ਤੇ ਸਾਨੂੰ ਅੱਜ ਮੌਕਾ ਮਿਲਿਆ, ਅੱਜ ਅਸੀਂ ਸਵੇਰ ਦੇ ਕਈ ਦਿਨ ਤੋਂ ਲਗਾਤਾਰ ਜਿਹੜੀ ਹੈਗੀ ਆ, ਪਹਿਲੇ ਇਹ ਪੰਜਵਾਂ ਪ੍ਰੋਗਰਾਮ ਹੈ ਔਰ ਅਸੀਂ ਲਗਾਤਾਰ ਰਾਤ ਤੱਕ ਹੋਰ ਪੰਜ ਪ੍ਰੋਗਰਾਮ ਅਟੈਂਡ ਕਰਨੇ ਆ। ਤੇ ਸਾਥੀਓ, ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ। ਰੀਸੈਂਟਲੀ ਅਸੀਂ ਇੱਥੇ ਬੈਠੇ ਪ੍ਰੋਗਰਾਮ ਦੇ ਵਿੱਚ ਕੁਝ ਸਾਥੀਆਂ ਉੱਥੋਂ ਬੈਨਰ ਪੜ੍ਹ ਕੇ ਅੰਦਰ ਆਏ ਔਰ ਉਹ ਕਹਿ ਰਹੇ ਕਿ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣਾ, ਕੇਕ ਕੱਟਣਾ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਦਾਂ, ਤੁਹਾਨੂੰ ਪਤਾ ਚੱਲਿਆ ਸਾਡੇ ਬਾਰੇ? ਉਹਨੇ ਕਿਹਾ ਅਸੀਂ ਨਿਕਲ ਲਏ ਸੀ ਇੱਥੋਂ, ਮਤਲਬ ਅਸੀਂ ਬੈਨਰ ਦੇਖਿਆ ਤੇ ਸਾਨੂੰ ਮਤਲਬ ਸਰੋਪੇ ਚਾਹੀਦੇ ਆ। ਤੇ ਹੁਣ ਉਹ ਬੈਠੇ, ਉਹਨਾਂ ਨੂੰ ਸਰੋਪੇ ਵੀ ਅਸੀਂ ਦੇਣੇ ਆ ਔਰ ਕਿਤਾਬਾਂ ਵੀ ਉਹਨਾਂ ਨੂੰ ਦੇਵਾਂਗੇ ਤਾਂ ਕਿ ਕ੍ਰਾਂਤੀ ਜਿਹੜੀ ਹੈਗੀ ਬਾਬਾ ਸਾਹਿਬ ਦੀ ਵਿਚਾਰਧਾਰਾ ਅੱਗੇ ਫੈਲ ਸਕੇ।
ਫੈਲ ਸਕੇ। ਸੋ ਸਾਥੀਓ, ਇਹ ਸੀ ਸਾਡੇ ਇੰਜੀਨੀਅਰਜੀਤ ਸਿੰਘ ਜੀ। ਸੋ ਬੜਾ ਅੱਛਾ ਪ੍ਰਯਾਸ ਇਹਨਾਂ ਵੱਲੋਂ ਰਹਿੰਦਾ। ਇਹ ਅਸਲ 'ਚ ਚਾਹੁੰਦੇ ਨੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਅਸਲ ਵਿਚਾਰਧਾਰਾ ਸੀ, ਜੋ ਉਹਨਾਂ ਦਾ ਅਸਲ ਮਿਸ਼ਨ ਸੀ, ਜੋ ਉਹਨਾਂ ਦਾ ਅਸਲ ਤਿਆਗ ਸੀ, ਉਹ ਘਰ ਘਰ ਤੱਕ ਕਿਵੇਂ ਪਹੁੰਚ ਸਕੇ। ਬੜਾ ਅੱਛਾ ਪ੍ਰਯਾਸ ਇਹਨਾਂ ਵੱਲੋਂ, ਇਹਨਾਂ ਦੀ ਟੀਮ ਵੱਲੋਂ ਕੀਤਾ ਜਾਂਦਾ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਲਾਇਬ੍ਰੇਰੀਆਂ ਖੋਲ੍ਹੀਆਂ ਜਾਂਦੀਆਂ ਔਰ ਬੱਚਿਆਂ ਨੂੰ ਵੀ ਅਡਾਪਟ ਕੀਤਾ ਇਹਨਾਂ ਨੇ ਔਰ ਚਾਹੁੰਦੇ ਨੇ ਕਿ 14 ਬੱਚੇ ਉਹਨਾਂ ਨੇ ਅਡਾਪਟ ਕਰਨੇ ਆ। ਤਿੰਨ ਚਾਰ ਦੇ ਕਰੀਬ ਜਿਹੜੇ ਬੱਚਿਆਂ ਨੂੰ ਉਹ ਪੜ੍ਹਾ ਰਹੇ ਨੇ। ਸੋ ਸਾਥੀਓ, ਬੇਨਤੀ ਹੈ, ਇਸੇ ਤਰ੍ਹਾਂ ਸਾਨੂੰ ਵੀ ਪ੍ਰਯਾਸ ਕਰਨਾ ਚਾਹੀਦਾ ਹੈ। ਸਾਨੂੰ ਵੀ ਇੱਕ ਇਹੋ ਜਿਹੀ ਅੱਛੀ ਸੋਚ ਰੱਖ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰਤੀ ਜੋ ਸਾਡਾ ਇੱਕ ਕਰਜ਼ ਹੈ ਬਾਬਾ ਸਾਹਿਬ ਦਾ ਸਾਡੇ ਉੱਪਰ, ਉਹ ਸਾਨੂੰ ਅਦਾ ਕਰਨਾ ਚਾਹੀਦਾ। ਸੋ ਸਾਥੀਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।